ਸਾਡੇ ਦੋ ਚਾਰ ਬੰਦੇ ਜਾਣਗੇ, ਕੋਈ ਗੱਲ ਨਹੀਂ।
ਤੁਸੀਂ ਉਹਨਾਂ ਨਾਲ ਲਾਉਣ ਚੋਂ ਮੈਂ ਇਹ ਗੱਲ
ਭਾਜੀ, ਦੋ ਚਾਰ ਬੰਦੇ ਜਾਣਗੇ, ਰਸ਼ ਵਾਲੀ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਭਾਜੀ, ਮੁਲਾਜ਼ਮ ਇੱਕ ਮਿੰਟ, ਤੁਸੀਂ ਸਾਈਡ ਤੇ ਤਾਂ ਨਹੀਂ ਨਾ ਫਿਰ ਗੱਲ।
ਕਿੰਨੇ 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 ਦਿਨ ਹੋ ਗਏ ਜੀ?
ਬੇਟਾ, ਗੱਲ ਪਤਾ ਕੀ, ਮਰੀਜ਼ ਨੂੰ
ਮਾਰਦੀ ਹੈ ਜੀ ਬੀਬੀ?
ਗੱਲ ਕਰੋ ਸਾਹਿਬ ਆਪਦੇ ਨਾਲ।
ਬੀਬੀ ਮਾਰਦੀ ਹੈ।
ਹੁਣ ਕਰਤਾ ਨਾ ਲੋਕਾਂ ਨੂੰ ਤਾਂ ਤੰਗ ਕਰੀਏ, ਸਭ ਤੋਂ ਹੋ
ਰਣਜੀਤ ਸਿੰਘ ਪਠਾਣਮਾਜਰਾ ਦੀ ਘਰ ਵਾਲੀ ਜੇ ਮਰਦੀ ਹੈ, ਉਹਦਾ ਪੰਜਾਬ ਪੁਲਿਸ ਉਹਦੀ ਜ਼ਿੰਮੇਵਾਰ ਹੈ। ਪੰਜਾਬ ਪੁਲਿਸ ਧੱਕਾ ਕਰ ਰਹੀ ਹੈ, ਠੋਕ ਕੇ ਧੱਕਾ ਕਰ ਰਹੀ ਹੈ। ਕਿੰਨੇ ਦਿਨ ਹੋ ਗਏ ਬੀਬੀ ਬਿਮਾਰ ਹੈ, ਉਹਨਾਂ ਦੇ ਘਰ ਬਿਲਕੁਲ ਨਹੀਂ ਪੁੱਛਣ ਦੇ ਰਹੇ, ਨਾ ਉਹਨਾਂ ਨੂੰ ਚੰਗੀ ਤਰ੍ਹਾਂ ਦਵਾਈ ਲੈਣ ਦੇ ਰਹੇ ਨੇ। ਇਹ ਤਾਂ ਇਹ ਕੌਮ ਹੈ ਜਿਹਨੇ ਦੂਜੀਆਂ ਬੀਬੀਆਂ ਦੀ ਰਾਖੀ ਕੀਤੀ, ਅਫਗਾਨਾਂ ਤੋਂ ਛੁਡਾਇਆ, ਪਰ ਇਹ ਪੰਜਾਬ
ਹੈਗਾ ਮਾੜਾ ਮੋਟਾ ਇਨਸਾਨੀਅਤ ਵੀ ਰੱਖੋ। ਨਹੀਂ, ਸਾਡਾ ਚਮਕਿਆ ਨਹੀਂ, ਚਮਕਿਆ ਤੁਹਾਡਾ ਵੀ ਹੈ, ਤੁਸੀਂ ਵੀ ਉਹਦੇ ਕੋਲ ਹੀ ਉੱਥੇ ਹੀ ਪੁਲਿਸ
ਭਾਈ, ਆਹ ਧੱਕਾ ਨਾ ਕਰੋ, ਧੱਕਾ।
ਧੱਕੇ ਦੀ ਕੀ ਗੱਲ ਆ? ਨਹੀਂ, ਤੇਰਾ ਇਹ ਹਸਪੀਟਲ ਹੈ, ਤੇਰੇ ਪੁਲਿਸ ਸਟੇਸ਼ਨ ਚ ਜਾਵਾਂਗੇ ਅਸੀਂ। ਲੈ ਰੋਕੋ ਤੁਸੀਂ, ਕਰੋ ਮੈਨੂੰ, ਕਰੋ ਅੰਦਰ।
ਬੋਲੇ ਸੋ ਨਿਹਾਲ,
ਪੁਲਿਸ ਸਟੇਸ਼ਨ ਹੈ। ਚਾਰ ਬੰਦੇ ਨਹੀਂ ਮਿਲਣ ਦਿੰਦੇ ਤੁਸੀਂ।
201 ਨੰਬਰ।
ਜਿਹੜੇ ਚਾਰ ਬੰਦੇ ਮਿਲਾ ਦੇ।
ਉਹ ਬੇਟਾ,
2 ਮਿੰਟ, 2 ਮਿੰਟ ਨਹੀਂ ਮਿਲਣੇ।
ਬੇਟਾ, 2 ਮਿੰਟ।
ਕੋਈ ਗੱਲ ਨਹੀਂ, ਇੱਕ ਅੱਧੇ ਬੰਦੇ ਨੂੰ ਮਿਲਾਉਣਾ, ਇੰਨੇ ਬੰਦੇ ਨੂੰ ਥੋੜੀ ਯਾਰ।
ਤੂੰ ਪ੍ਰਧਾਨ ਨੂੰ ਜਾਣਦਾ, ਤੂੰ ਇਕੱਲੇ ਪ੍ਰਧਾਨ ਨੂੰ ਜਾਣਦਾ।
ਅੰਦਰ ਮਨਾ ਕੀਤਾ ਸਰ, ਡਾਕਟਰ ਸਾਹਿਬ ਨੇ ਮਨਾ ਕੀਤਾ ਵੀ ਇੰਨੇ ਬੰਦੇ ਬਿਮਾਰ ਤਾਂ ਹੈ।
ਪਤਾ ਕੀ ਹੈ ਜੀ?
ਡਿਸਚਾਰਜ ਹੋ ਗਏ ਨੇ।
ਮੈਂ ਜਾਣਦਾ ਸਾਰਿਆਂ ਨੂੰ।
ਤੁਹਾਨੂੰ ਕਿਹਾ ਵੀ ਤੁਸੀਂ ਦੋ ਬੰਦੇ ਮਿਲਾ ਦਿਓ।
ਇਹਨੂੰ ਪ੍ਰਧਾਨ ਨੂੰ
ਬੰਦੇ ਮਿਲਾ ਦਿੰਦੇ, ਅਸੀਂ ਤਾਂ ਕਰ ਰਹੇ ਹਾਂ।
ਐਵੇਂ ਇਕੱਠ ਕਰਕੇ ਥੋੜੀ ਹੋਊਗਾ ਜੀ।
ਥੋੜੀ ਧੱਕੇ ਨਾਲ ਥੋੜੀ ਤੁਸੀਂ ਹੋ
ਬੇਟਾ,
ਅਸੀਂ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ।
ਬੇਟਾ, ਧੱਕਾ ਨਹੀਂ ਕਰਨਾ।
ਅਸੀਂ ਕਰ ਰਹੇ ਹਾਂ ਧੱਕਾ?
ਉਹ ਬੇਟਾ, ਧੱਕਾ
ਨਹੀਂ, ਧੱਕਾ ਅਸੀਂ ਕਰ ਰਹੇ ਹਾਂ?
ਬਿਲਕੁਲ ਕਰ ਰਹੇ ਹੋ।
ਕੀ ਕਰ ਰਹੇ ਹਾਂ?
ਲੈ ਫਿਰ ਤੁਸੀਂ ਇੰਨੇ ਮਰੀਜ਼ ਬੰਦੇ, ਮਰੀਜ਼ ਨੂੰ ਮਿਲਣਾ ਆਏ ਉਹਨੇ ਬੰਦੇ।
ਨਹੀਂ, ਧੱਕਾ ਤੁਸੀਂ ਕਰ ਰਹੇ ਕਰਾ ਰਹੇ ਹੋ।
ਮਿਲਣਾ ਆਏ ਹੋ।
ਪ੍ਰੋਬਲਮ ਕ੍ਰੀਏਟ ਕਰਾ ਰਹੇ ਹੋ।
ਕੋਈ ਗੱਲ
ਬੇਟਾ,
ਮਿਲਣੀ ਆਏ ਆ।
ਕ੍ਰੀਏਟ ਕਰਾ ਰਹੇ ਹੋ।
ਯਾਰ, ਇੰਨੇ ਬੰਦੇ
ਪਿਆਰ ਨਾਲ ਬੇਟਾ।
ਕੋਈ ਨਹੀਂ ਮਿਲਾ
ਤੁਸੀਂ ਕ੍ਰੀਏਟ ਕਰਾ ਰਹੇ ਹੋ ਪ੍ਰੋਬਲਮ।
ਸਰ, ਡਾਕਟਰ ਸਾਹਿਬ ਦਾ ਪੁੱਛ ਲਈਏ ਵੀ ਇਹਨੇ
ਸਰ, ਇੱਕ ਮਹੀਨਾ ਹੋ ਗਿਆ ਤੁਹਾਨੂੰ ਉਹਨਾਂ ਨੂੰ ਬੰਦ ਕਰਿਆ ਨੂੰ।
ਅਸੀਂ ਕਿਹਾ
ਅੱਜ
ਦੋ ਚਾਰ ਮਿਲਾ ਦਿਓ।
ਤੇ ਮਿਲਾ ਫਿਰ ਐਵੇਂ ਥੋੜੀ ਹੁਣ ਤੁਸੀਂ।
ਯਾਰ, ਤੁਸੀਂ ਗੱਲ ਹੀ ਨਹੀਂ ਕਰਦੇ।
ਕਰੋ ਬਾਈ ਜੀ।
ਤੁਸੀਂ ਗੱਲ ਹੀ ਨਹੀਂ ਕਰਦੇ। ਬਾਕੀ ਇਹ ਵੀ ਧੱਕਾ ਨਹੀਂ ਚੱਲਦਾ ਫਿਰ।
ਨਹੀਂ, ਅਸੀਂ ਨੀ ਧੱਕਾ ਕਰਦੇ।
ਇਹ ਵੀ ਧੱਕਾ ਨਹੀਂ ਚੱਲੂਗਾ।
ਠੀਕ ਆ।
ਇਹ ਵੀ ਨਹੀਂ ਧੱਕਾ ਚੱਲੂਗਾ।
ਦੇਖਿਆ, ਜ਼ੁਲਮ ਦੀ ਇੱਕ ਹੱਦ ਹੁੰਦੀ ਹੈ। ਅੱਜ ਹਾਲਾਤ ਦੇਖੇ ਨੇ ਅੰਦਰ ਉਹਦਾ ਜਾ ਕੇ, ਲੀਲੜੀਆਂ ਲੈ ਲਈ ਉਹਨੂੰ ਇੱਥੋਂ ਚੱਕ ਕੇ, ਹੁਣ ਅੰਬਰ ਚੋਂ ਚੱਕ ਕੇ ਉਹਨੂੰ ਕੁਲਾਰ ਹਸਪੀਟਲ ਲੈ ਰਹੀ। ਉਹਨੇ ਤਾਂ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਕਿ ਮੇਰਾ ਉੱਥੇ ਵੀ ਕੋਈ ਇਲਾਜ ਨਹੀਂ ਕਰਾਉਣਾ। ਇੱਥੇ ਵੀ ਇਹ ਹਸਪੀਟਲ ਨਹੀਂ ਮਾੜਾ, ਹਸਪੀਟਲ ਚੰਗਾ, ਪਰ ਡਾਕਟਰ ਨਹੀਂ ਅੰਦਰ ਆਉਣ ਦੇ ਰਹੇ, ਡਾਕਟਰ ਕੋਈ ਇਲਾਜ ਕਰਨ ਵਾਸਤੇ ਨਹੀਂ ਦੇ ਰਹੇ। ਦੱਸੋ, ਐਡਾ ਵੱਡਾ ਜ਼ੁਲਮ ਕੀ ਉਸਦਾ। ਮੈਂ ਉਹਦੇ ਸਾਰੇ ਕਲੀਗ ਜਿਹੜੇ ਉਹਦੇ 92 ਭੇਡਾਂ ਨੇ, ਮੈਂ ਬੇਨਤੀ ਕਰਦਾ ਯਾਰ, ਸ਼ਰਮ ਕਰ ਲਓ, ਸ਼ਰਮ ਕਰ ਲਓ ਯਾਰ। ਜੇ ਤੁਸੀਂ ਐਮਐਲਏ ਦੇ ਬਣੇ ਹੋ, ਤੁਹਾਡੇ ਨਾਲ ਬੈਠਾ ਹੋਣਾ, ਕਦੀ ਖਾਧਾ ਪੀਤਾ ਹੋਣਾ, ਜੇ ਉਹਨੇ ਕਸੂਰ ਕੀਤਾ ਉਹਦੇ ਨਾਲ ਨਾ ਖੜੋ, ਪਰ ਉਹਦੀ ਭੈਣ ਨਾਲ, ਉਹਦੀ ਮਾਂ ਨਾਲ, ਉਹਦੀ ਘਰ ਵਾਲੀ ਨਾਲ, ਉਹਦੀ ਧੀ ਨਾਲ ਤੇ ਜ਼ਰੂਰ ਖੜੋ। ਇੱਕ ਇਨਸਾਨੀਅਤ ਨਾਂ ਦੇ ਨਾਲ ਖੜੋ। ਜੇ ਤੁਹਾਨੂੰ ਲੋਕੀ ਭੇਡਾਂ ਕਹਿੰਦੇ ਨੇ, ਤੁਸੀਂ ਅੱਖਾਂ ਹੀ ਬੰਦ ਕਰ ਲਈਆਂ, ਕਿਸੇ ਦੀ ਹਿੰਮਤ ਨਹੀਂ ਪੈਂਦੀ। ਕੋਈ ਬੰਦਾ ਬਿਮਾਰ ਵੀ ਹੋ ਜਾਏ, ਜੇਲ੍ਹ ਵੀ ਚਲਾ ਜਾਏ, ਤੇ ਉਹਦੇ ਨਾਲ ਦੇ ਐਮਐਲਏ ਆ ਕੇ ਉੱਥੇ ਆ ਕੇ ਉਹਦਾ ਪਤਾ ਲੈਣ ਆਏ ਨੇ। ਕੋਈ ਪਟਿਆਲੇ ਦਾ ਐਮਐਲਏ ਆਇਆ ਕਦੀ? ਕਿਸੇ ਨੇ ਦੇਖਿਆ ਕਿ ਉਹਦੀ ਘਰ ਵਾਲੀ ਨੂੰ ਦੇਖ ਲਈਏ? ਪਟਿਆਲੇ ਦੇ ਇੱਕ ਵੀ ਦੂਰ ਦੀ ਤਾਂ ਬੜੀ ਗੱਲ ਹੈ, 92 ਤੱਕ ਕਿਸੇ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਇਹਨਾਂ ਨੂੰ ਸਭ ਨੂੰ ਇੱਕੋ ਹੀ ਗੱਲ ਹੈ ਯਾਰ, ਤੁਹਾਨੂੰ ਉਹ ਡਰਾਉਣਾ ਚਾਹੁੰਦੇ ਨੇ ਕਿ ਤੁਸੀਂ ਬੋਲ ਨਾ ਸਕੋ, ਤੁਸੀਂ ਆਵਾਜ਼ ਨਾ ਕੱਢ ਸਕੋ। ਇਹ ਸਾਰੇ ਐਮਐਲਏ ਨੂੰ ਦਿੱਲੀ ਵਾਲੇ ਹਰਮੀਤ ਨੂੰ ਭਜਾ ਭਜਾ ਕੇ ਉਹਦੇ ਘਰ ਦੇ ਪਰਿਵਾਰ ਦੇ ਤੰਗ ਕਰਕੇ, ਜੇ ਤੁਸੀਂ ਵੀ ਕਿਸੇ ਨੇ ਬੋਲੇ ਤੇ ਤੁਹਾਡੇ ਨਾਲ ਹਾਲਾਤ ਕਰਨਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਯਾਰ, ਉਹਦੇ ਪਰਿਵਾਰ ਨੂੰ ਦੇਖੋ, ਤਰਸ ਕਰੋ ਮਾੜਾ ਮੋਟਾ। ਐਮਐਲਏ ਫਿਰ ਕੀ ਹੈ, ਫਿਰ ਬਣ ਜਾਓਗੇ। ਬੜੀ ਵਾਰੀ ਐਮਐਲਏ ਬੰਦੇ ਬਣੇ, ਬੜੀ ਵਾਰੀ ਰਹਿ ਗਏ। ਜੇ ਨਹੀਂ ਬਣੋਗੇ, ਇੱਕ ਸਾਲ ਰਹਿ ਗਿਆ, ਇੱਕ ਸਾਲ ਵਾਸਤੇ ਛੱਡ ਦਿਓ, ਪਰ ਆਪਦੇ ਭਰਾ ਨਾਲ, ਆਪਦੇ ਉਸ ਨਾਤੇ ਨਾਲ, ਆਪਦੇ ਉਸ ਪਰਿਵਾਰ ਨਾਲ, ਉਹਦੇ ਨਾਲ ਤਾਂ ਖੜ ਜਾਓ ਯਾਰ। ਮਾੜੀ ਮੋਟੀ ਸ਼ਰਮ ਕਰੋ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਐਮਐਲਏ ਨੂੰ ਉਸ ਪਰਿਵਾਰ ਨਾਲ ਖੜੋ, ਇੰਨਾ ਧੱਕਾ ਨਾ ਹੋਣ ਦਿਓ।
ਠੀਕ ਹੈ। ਕਾਫੀ ਜਣੇ ਸਾਡੇ ਇੱਥੇ ਆ ਕੇ ਗਏ ਸੀ, ਮਿਲਣ ਵੀ ਨਹੀਂ ਸੀ ਦਿੰਦੇ ਕਿ ਉਹਨਾਂ ਨੂੰ ਪ੍ਰੋਪਰ ਇਲਾਜ ਨਹੀਂ ਦਿੱਤਾ ਜਾ ਰਿਹਾ। ਅੱਜ ਅਸੀਂ ਬੜੀ ਮੁਸ਼ੱਕਤ ਨਾਲ, ਪਹਿਲਾਂ ਤਾਂ ਦੇਖੋ ਉਹ ਕਹਿੰਦੇ ਸਾਨੂੰ ਸਿਕਿਉਰਿਟੀ ਦੀ ਵੀ ਲੋੜ ਨਹੀਂ ਹੈਗੀ, ਸਾਡਾ ਇਲਾਜ ਕੀਤਾ ਜਾਵੇ। ਪੁਲਿਸ ਛਾਉਣੀ ਬਣਾਇਆ ਹੋਇਆ ਹਸਪੀਟਲ ਨੂੰ ਤੇ ਉਲਟਾ ਸਾਨੂੰ ਕਹਿ ਰਹੇ ਕਿ ਤੁਸੀਂ ਹਸਪੀਟਲ ਦੇ ਵਿੱਚ ਕਿਉਂ ਆਏ। ਉਹਨਾਂ ਨੇ ਸਪਸ਼ਟ ਸ਼ਬਦਾਂ 'ਚ ਕਿਹਾ, ਪਠਾਣਮਾਜਰਾ ਸਾਹਿਬ ਦੀ ਵਾਈਫ ਨੇ, ਕਿ ਮੇਰੇ ਇਲਾਜ ਦੇ ਵਿੱਚ ਸਿੱਧਾ ਸਿੱਧਾ ਸਰਕਾਰ ਤੇ ਪ੍ਰਸ਼ਾਸਨ ਅੜਿੱਕਾ ਡਾਹ ਰਿਹਾ, ਮੇਰਾ ਕੋਈ ਇਲਾਜ ਨਹੀਂ ਕੀਤਾ ਜਾ ਰਿਹਾ, ਸਿਰਫ ਮੈਨੂੰ ਅੰਦਰ ਬੈੱਡ ਤੇ ਪਾਇਆ ਹੋਇਆ। ਉਹਨਾਂ ਨੂੰ ਕੋਈ ਮੈਡੀਸਿਨ ਦਿੱਤੀ, ਉਹਨਾਂ ਦੇ ਪੈਰਾਂ ਤੇ ਹੱਥਾਂ ਤੇ ਰਿਐਕਸ਼ਨ ਹੋਇਆ ਹੋਇਆ। ਕਹਿੰਦੇ ਮੈਨੂੰ ਅਸਹਿ ਜੋ ਦਰਦ ਹੋ ਰਿਹਾ, ਉਹਨਾਂ ਦੀ ਪਿੱਛੇ ਕੋਈ ਸਰਜਰੀ ਹੋਈ ਸੀ। ਮੇਰਾ ਕੋਈ ਟਰੀਟਮੈਂਟ ਨਹੀਂ ਇੰਨੇ ਦਿਨਾਂ ਤੋਂ, ਸਿਰਫ ਮੈਨੂੰ ਅੰਦਰ ਇੱਕ ਜਿਵੇਂ ਕੈਦ 'ਚ ਬੰਦਾ ਰੱਖਿਆ ਹੁੰਦਾ ਉਸ ਤਰੀਕੇ ਰੱਖਿਆ ਹੋਇਆ। ਤੇ ਮੇਰੇ ਪਰਿਵਾਰ ਨੂੰ ਉਹ ਕਹਿ ਰਹੇ ਨੇ ਸਪਸ਼ਟ ਤੌਰ ਤੇ ਕਿ ਮੇਰੀ ਬੇਟੀ ਇੱਕ ਮਹੀਨਾ ਤੋਂ ਲਾਪਤਾ ਹੈ, ਉਹਦਾ ਕਿਸੇ ਨੂੰ ਪਤਾ ਨਹੀਂ ਪਰਿਵਾਰ ਵਾਲਿਆਂ ਨੂੰ ਕਿ ਬੇਟੀ ਕਿੱਥੇ ਹੈ। ਦੇਖੋ, ਮੈਂ ਭਗਵੰਤ ਮਾਨ ਸਾਹਿਬ ਨੂੰ ਸਿੱਧੇ ਤਰੀਕੇ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਆਪਣੇ ਇੱਕ ਐਮਐਲਏ ਦੇ ਪਰਿਵਾਰ ਦੀ ਰੱਖਿਆ ਨਹੀਂ ਕਰ ਸਕਦੇ, ਐਡੇ ਤੁਸੀਂ ਡਿੱਗ ਗਏ ਹੋ, ਦਿੱਲੀ ਵਾਲਿਆਂ ਥੱਲੇ ਗੋਡੇ ਟੇਕਤੇ ਨੇ। ਇੱਕ ਹਰਮੀਤ ਸਿੰਘ ਪਠਾਣਮਾਜਰਾ ਨੇ ਫਲੱਡ ਦੇ ਵਿੱਚ ਇੱਕ ਸਰਕਾਰ ਦੇ ਖਿਲਾਫ ਆਵਾਜ਼, ਇੱਕ ਅਫਸਰ ਦੇ ਖਿਲਾਫ ਆਵਾਜ਼ ਉਠਾਤੀ, ਦਿੱਲੀ ਵਾਲਿਆਂ ਤੋਂ ਇਹ ਵੀ ਨਹੀਂ ਜਰਿਆ ਗਿਆ। ਇੰਨਾ ਪੰਜਾਬ ਤੇ ਪੰਜਾਬ ਦੀ ਆਵਾਜ਼ ਉਠਾਉਣ ਵਾਲਿਆਂ ਤੋਂ ਉਹਨਾਂ ਨੂੰ ਨਫ਼ਰਤ ਹੈ ਕੋਈ?
ਕਿਸੇ ਦਾ ਪ੍ਰੈਸ਼ਰ ਕਿਹਾ ਉਹਨਾਂ ਨੇ ਕਿਸੇ ਲੀਡਰ ਦਾ ਪ੍ਰੈਸ਼ਰ?
ਹਾਂ, ਉਹਨਾਂ ਨੇ ਕਿਹਾ ਕਿ ਬਿਲਕੁਲ ਬਲਤੇਜ ਪੰਨੂ ਜੀ ਦਾ ਉਹਨਾਂ ਨੇ ਸਪਸ਼ਟ ਤੌਰ ਤੇ ਨਾਮ ਲਿਆ ਤੇ ਉਹਨਾਂ ਨੇ ਐਸਐਸਪੀ ਸਾਹਿਬ ਦਾ ਵੀ ਨਾਂ ਲਿਆ ਕਿ ਸਾਨੂੰ ਸ਼ੰਕਾ ਹੈ, ਕਿਉਂਕਿ ਜੋ ਡਾਕਟਰ ਉਹਨਾਂ ਦਾ ਇਲਾਜ ਕਰਨ ਆਏ ਸੀ ਉਹ ਹੱਥ ਜੋੜ ਕੇ ਗਏ ਨੇ ਕਿ ਮੈਂ ਤੁਹਾਡਾ ਕੋਈ ਟਰੀਟਮੈਂਟ ਨਹੀਂ ਕਰ ਸਕਦਾ। ਇਹ ਤਾਂ ਸਾਡੇ ਜੋ ਵੀਰ ਨੇ ਜਿਨ੍ਹਾਂ ਦਾ ਅਮਰਜੋਤ ਜੀ ਦਾ ਹਸਪੀਟਲ ਹੈ, ਉਹਨਾਂ ਨੇ ਕਿਹਾ ਕਿ ਮੇਰੀ ਉਹਨਾਂ ਨੇ ਜ਼ਰੂਰ ਕਿਸੇ ਤਰੀਕੇ ਮਦਦ ਕੀਤੀ ਹੈ, ਪਰ ਸਾਨੂੰ ਇਹ ਡਰ ਹੈ, ਅਸੀਂ ਨਾਂ ਲੈਣ ਤੋਂ ਡਰਦੇ ਹਾਂ ਕਿ ਸਰਕਾਰ ਕੱਲ੍ਹ ਨੂੰ ਉਹਨਾਂ ਦੇ ਪਿੱਛੇ ਨਾ ਪੈ ਜਾਵੇ। ਐਡੀ ਗਿਰ ਗਈ ਹੈ ਇੱਕ ਔਰਤ ਨੂੰ ਤੇ ਬੱਚਿਆਂ ਨੂੰ, ਜਿਹੜੇ ਕਿਸੇ ਸਰਕਾਰੀ ਅਹੁਦੇ ਤੇ ਨਹੀਂ ਰਹੇ, ਕਿਸੇ ਚੁਣੇ ਹੋਏ ਅਹੁਦੇ ਤੇ ਨਹੀਂ ਰਹੇ, ਕੋਈ ਨੁਮਾਇੰਦੇ ਨਹੀਂ ਰਹੇ, ਉਹਨਾਂ ਨੂੰ ਸਰਕਾਰ ਭਜਾ ਰਹੀ ਹੈ।
ਮਨਸ਼ਾ ਕੀ ਨਜ਼ਰ ਆਉਂਦੀ ਹੈ ਕਿ ਇਲਾਜ ਨਾ ਦੇਣਾ ਕਿਸੇ ਮਰੀਜ਼?
ਜਰ ਹੀ ਨਹੀਂ ਸਕਦੇ ਕਿ ਉਹਨਾਂ ਦੇ ਖਿਲਾਫ ਕੋਈ ਆਵਾਜ਼ ਚੱਕਦੇ, ਚਾਹੇ ਉਹਨਾਂ ਦਾ ਖੁਦ ਦਾ ਕੋਈ ਐਮਐਲਏ ਕਿਉਂ ਨਾ ਹੋਵੇ। ਜਿਹੜਾ ਬੰਦਾ ਪੰਜਾਬ ਦੀ ਆਵਾਜ਼ ਉਠਾਊਗਾ, ਦਿੱਲੀ ਵਾਲੇ ਉਹਦੇ ਦੁਸ਼ਮਣ ਨੇ। ਅੱਜ ਉਹਨਾਂ ਨੇ ਆਪਣੇ ਐਮਐਲਏ ਦੇ ਪਰਿਵਾਰ ਨੂੰ ਇਸ ਤਰੀਕੇ ਖੱਜਲ ਖੁਆਰ ਕਰਕੇ ਦੱਸ ਦਿੱਤਾ।
ਹੁਣੇ ਮਿਲ ਕੇ ਆਈ ਹਾਂ ਔਰ ਮੈਂ ਦੇਖਿਆ ਜੋ ਉਹਨਾਂ ਦੀ ਹਾਲਾਤ ਨੇ ਬਹੁਤ ਮਾੜੇ ਨੇ, ਕਿਉਂਕਿ ਉਹਨਾਂ ਦੀ ਪਹਿਲਾਂ ਵੀ ਸਰਜਰੀ ਹੋਈ ਵੀ ਹੈ। ਉਹਨਾਂ ਨੇ ਸਪਸ਼ਟ ਕਹਿਤਾ ਕਿ ਇਸ ਹਸਪੀਟਲ ਦੇ ਵਿੱਚ ਮੇਰਾ ਕੋਈ ਇਲਾਜ ਨਹੀਂ ਹੋ ਰਿਹਾ, ਕਿਉਂਕਿ ਡਾਕਟਰ ਸਾਹਿਬਾਨ ਨੇ ਜਿਹੜੇ ਉਹਨਾਂ ਦੇ ਉੱਤੇ ਵੀ ਬਹੁਤ ਪ੍ਰੈਸ਼ਰ ਪਾਇਆ ਗਿਆ ਔਰ ਉਹਨਾਂ ਨੇ ਸਪੈਸ਼ਲ ਇਹ ਗੱਲ ਕਹੀ ਹੈ ਕਿ ਜਿਹੜੇ ਐਸਐਸਪੀ ਸਾਹਿਬ ਨੇ ਇਹ ਮੇਰੇ ਤੇ ਬਹੁਤ ਪ੍ਰੈਸ਼ਰ ਪਾਇਆ ਹੋਇਆ ਔਰ ਜੇ ਖੁਦਾ ਨਾ ਖਾਸਤਾ ਕੁਛ ਮੈਨੂੰ ਹੋ ਗਿਆ ਤਾਂ ਮੈਂ ਲਿਖ ਕੇ ਜਾਵਾਂਗੀ ਕਿ ਜਿਹੜੀ ਇਹ ਸਰਕਾਰ ਹੈ ਔਰ ਜਿਹੜੇ ਐਸਐਸਪੀ ਸਾਹਿਬ ਨੇ ਜਾਂ ਪ੍ਰਸ਼ਾਸਨ ਹੈ, ਇਹਨਾਂ ਕਰਕੇ ਮੈਨੂੰ ਜਿਹੜਾ ਮੇਰੀ ਮੌਤ ਹੋਊਗੀ। ਸੋ ਮੈਂ ਤਾਂ ਸਰਕਾਰ ਨੂੰ ਇਹੀ ਗੱਲ ਪੁੱਛਣਾ ਚਾਹੁੰਦੀ ਹਾਂ ਕਿ ਕਿਉਂ ਇੰਨਾ ਤਸ਼ੱਦਦ ਕੀਤਾ ਜਾਂਦਾ ਹੈ ਔਰਤ ਦੇ ਉੱਤੇ, ਕਿਉਂਕਿ ਜਿਹੜੀ ਔਰਤ ਹੈ ਜਿਹਦੇ ਉੱਤੇ ਕੋਈ ਕੇਸ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਇੱਕ ਔਰਤ ਬਿਮਾਰ ਆ, ਉਹਦੀਆਂ 5 ਸਰਜਰੀਆਂ ਹੋ ਚੁੱਕੀਆਂ ਨੇ, ਕੀ ਗੱਲ ਉਹਨਾਂ ਦੀ ਆਪਣੀ ਮਰਜ਼ੀ ਨਾਲ ਕਿਸੇ ਹਸਪੀਟਲ ਲਿਜਾਣ ਵਾਸਤੇ ਵੀ ਨਹੀਂ ਦਿੱਤਾ ਜਾ ਰਿਹਾ। ਅੱਜ ਉਹ ਕਹਿ ਰਹੇ ਨੇ ਵੀ ਅਸੀਂ ਸ਼ਾਇਦ ਕਲੌਰ ਹਸਪੀਟਲ ਜਾਣਾ ਹੈ, ਪਰ ਉੱਥੇ ਵੀ ਉਹਨਾਂ ਨੂੰ ਇਹ ਡਰ ਹੈ ਵੀ ਜਿਹੜੇ ਡਾਕਟਰ ਨੇ ਉਹਨਾਂ ਤੇ ਕੋਈ ਪ੍ਰੈਸ਼ਰ ਨਾ ਪਾਇਆ ਜਾਵੇ। ਮੈਂ ਭਗਵੰਤ ਮਾਨ ਨੂੰ ਇਹ ਗੱਲ ਕਰਦੇ ਆ, ਇਹੋ ਜਿਹਾ ਕੰਮ ਜਿਹੜੀਆਂ ਔਰਤਾਂ ਦੇ ਉੱਤੇ ਨਾ ਕੀਤਾ ਜਾਵੇ, ਕਿਉਂਕਿ ਗੁਰੂ ਸਾਹਿਬ ਨੇ ਵੀ ਕਿਹਾ ਕਿ ਗੁਰੂ ਸਾਹਿਬ ਨੇ ਵੀ ਕਿਹਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇਸ ਔਰਤਾਂ ਦੇ ਉੱਤੇ ਜੇ ਤੁਸੀਂ ਇਹੋ ਜਿਹੇ ਤਸ਼ੱਦਦ ਕਰੋਗੇ ਤਾਂ ਫਿਰ ਕੀ ਹੋਊਗਾ? ਤੁਸੀਂ ਬਚੋਗੇ ਨਹੀਂ।